ਤੇ ਉਸ ਤੋਂ ਬਾਅਦ ਲਗਾਤਾਰ ਮੈਂ ਉੱਨੀ ਸੌ ਛਿਆਸੀ ਤੱਕ ਜਿਹੜਾ ਹੈਗਾ ਇਹ Punjab ਦੀ ਵਿਦਿਆਰਥੀ ਲਹਿਰ ਦੇ ਆਗੂ ਸਫਾਂ 'ਚ ਰਿਹਾ। ਤਰਾਸੀ ਦੇ ਅੱਸੀ ਦੇ ਵਿੱਚ ਮੈਂ Punjab Student Union ਦਾ ਜਨਰਲ ਸੈਕਟਰੀ ਬਣ ਗਿਆ ਸੀ ਇੱਕ ਧਿਰ ਦਾ। ਖਾਸ ਕਰਕੇ ਵੀਅਤਨਾਮ ਦੀ ਜਿਹੜੀ ਜੰਗ ਸੀ ਤੇ ਉਹਦਾ ਉਹਦਾ ਪ੍ਰਤੀਕਰਮ ਸੀਗਾ ਜਿਹੜਾ ਉਹ ਅਮਰੀਕਾ ਦੇ ਵਿੱਚ ਵੀ ਵਿਦਿਆਰਥੀਆਂ ਵੱਲੋਂ ਵੱਡੀ ਪੱਧਰ ਦੇ ਉੱਤੇ ਕੀਤਾ ਗਿਆ। ਅਮਰੀਕਾ ਦੇ ਵਿੱਚ, ਯੂਰਪ ਦੇ ਹੋਰ ਕੰਟਰੀਆਂ ਦੇ ਵਿੱਚ, ਫਰਾਂਸ ਦੇ ਵਿੱਚ, ਜਰਮਨੀ ਦੇ ਵਿੱਚ, ਇੰਗਲੈਂਡ ਦੇ ਵਿੱਚ। ਚੰਡੀਗੜ੍ਹ ਸਟੂਡੈਂਟਸ ਯੂਨੀਅਨ ਬਣਾਉਣ ਦਾ ਦੇ ਪਿੱਛੇ ਜਿਹੜਾ ਹੈਗਾ ਮਕਸਦ ਉਹਨਾਂ ਦਾ ਇਹ ਸੀਗਾ ਕਿ ਇਹ ਇਹਦਾ ਨਾਂ ਜਿਹੜਾ ਹੈਗਾ ਫੈਡਰੇਸ਼ਨ ਨਾ ਰੱਖਿਆ ਜਾਵੇ, ਏ I S F ਨਾ ਰੱਖਿਆ ਜਾਵੇ। ਉਸ ਦੇ ਨਾਂ ਨਾਲ ਕਈ ਵਾਰੀ ਇਹ ਬਣ ਜਾਂਦਾ ਕਿ ਇਹ ਤੇ ਇਹ ਤੇ ਕਮਿਊਨਿਸਟ ਨੇ ਤੇ ਕਾਮਰੇਡ ਨੇ, ਇਸ ਕਰਕੇ ਉਹਨਾਂ ਨੇ। ਪਰ ਇਸ ਸਮੇਂ ਦੌਰਾਨ ਜਿਹੜੇ ਵੱਖ-ਵੱਖ ਥਾਵਾਂ ਤੇ ਲਾਠੀਚਾਰਜ ਹੋਏ, ਈਵਨ ਫਾਇਰਿੰਗ ਹੋਈ, ਤੇ ਉਹਦੇ ਜਿਹੜੇ ਮਤਲਬ ਕੇਸ ਬਣੇ ਹੋਏ ਸੀ ਵਿਦਿਆਰਥੀਆਂ ਦੇ, ਉਹ ਹਜੇ ਸਟੈਂਡ ਕਰਦੇ ਸੀ। ਤੇ ਉਸ ਦੇ ਉੱਤੇ ਉਸ ਜ਼ਬਰ ਦੇ ਖਿਲਾਫ, ਉਹਨਾਂ ਕੇਸਾਂ ਦੇ ਖਿਲਾਫ ਜੱਦੋਜਹਿਦ ਚੱਲੀ, ਜਿਹਦੇ ਚੋਂ ਬਾਰਾਂ ਦਸੰਬਰ ਉੱਨੀ ਸੌ ਅਠਾਹਠ ਨੂੰ ਜਿਹੜਾ ਗੁਰੂਸਰ ਸੁਧਾਰ ਕਾਲਜ ਦਾ ਵਿਦਿਆਰਥੀ ਸੀਗਾ, ਉਹਦੀ ਸ਼ਹਾਦਤ ਹੋ ਜਾਂਦੀ ਹੈ।
ਇੱਕ ਵੱਖਰੇ ਕਿਸਮ ਦੀ ਮੂਵਮੈਂਟ ਆ ਜਿਹੜੀ ਮਿਲੀਟੈਂਸੀ 'ਚ ਆ ਜਾਂਦੀ ਆ ਤੇ Punjab ਤੇ Punjab Student Union ਦਾ ਬਾਈ ਐਂਡ ਲਾਰਜ ਸਫਾਇਆ ਹੀ ਹੋ ਜਾਂਦਾ। ਉਹ ਤੋਂ ਚੱਲਦਿਆਂ ਚੱਲਦਿਆਂ ਫੇਰ ਇਹਦੇ ਪੀਰੀਅਡ ਲੰਘਦੇ ਨੇ, ਪ੍ਰਿੰਸੀਪਲ ਰੰਧਾਵੇ ਦਾ ਮਰਡਰ ਹੋ ਜਾਂਦਾ, ਜਿਹੜੀ ਬਹੁਤ ਪੀਕ ਤੇ ਮੂਵਮੈਂਟ ਚੱਲੀ ਆ, ਉਹ ਵੀ ਇੱਕ ਦੌਰ ਆ।
ਲੈਫਟਿਸਟ ਜਿਹੜੇ ਹੈਗੇ ਆ Punjab ਦੇ ਮਸਲਿਆਂ ਨੂੰ, Punjab ਦੀ ਜਿਹੜੀ ਹੈਗੀ ਸੁਸਾਇਟੀ ਦੀ ਨੇਚਰ ਨੂੰ ਸਮਝਣ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋ ਗਏ ਸੀਗੇ। ਜਦੋਂ ਸੁਸਾਇਟੀ ਨੂੰ, ਸੁਸਾਇਟੀ ਦੇ ਨੌਜਵਾਨਾਂ ਨੂੰ ਇੱਥੋਂ ਸੋਲਿਊਸ਼ਨ ਨਾ ਮਿਲਿਆ Punjab ਦੀਆਂ ਸਮੱਸਿਆਵਾਂ ਦਾ, ਤਾਂ ਉਹ ਸਿੱਖ ਮਿਲੀਟੈਂਸੀ ਵੱਲ ਟਰਨ ਕਰ।
ਦੇ ਕੋਨੇ-ਕੋਨੇ ਤੇ ਪਹੁੰਚੇ ਪੰਜਾਬੀ ਵੱਖ-ਵੱਖ ਲੈਵਲ ਤੇ ਇਸ ਕਿਸਮ ਦੀਆਂ ਪੀੜ੍ਹੀਆਂ ਜਿਹੜੀਆਂ ਉੱਨੀ ਸੌ ਸੱਠ ਤੋਂ ਬਾਅਦ Punjab ਦੇ ਕਿਸੇ ਵੀ ਕਾਲਜ, ਕਿਸੇ ਵੀ ਸੰਸਥਾ ਦੇ ਵਿੱਚ ਵਿਦਿਆਰਥੀ ਪੜ੍ਹੇ, ਉਹ ਅਣਜਾਣੇ ਜਾਂ ਜਾਣੇ Punjab ਦੀ ਇੱਕ ਬਹੁਤ ਅਹਿਮ ਪਰਤ ਵਿਦਿਆਰਥੀ ਲਹਿਰ Punjab Student Union ਨੂੰ ਜਾਣਦੇ ਨੇ, ਕਿਉਂਕਿ Punjab Student Union ਨੇ ਵੱਖ-ਵੱਖ ਪੱਧਰ ਤੇ ਵੱਖ-ਵੱਖ Punjab ਦੇ ਉੱਨੀ ਸੌ ਸੱਠਵਿਆਂ ਤੋਂ ਸੱਤਰਵਿਆਂ, ਅੱਸੀਵਿਆਂ, ਨੱਬੇਵਿਆਂ ਤੋਂ ਲੈ ਕੇ ਲਗਾਤਾਰ ਇਸ ਕਿਸਮ ਦਾ Punjab ਦੀ ਪੋਲੀਟਿਕਸ ਨੂੰ ਵੀ ਪ੍ਰਭਾਵਿਤ ਕੀਤਾ, ਵਿਦਿਆਰਥੀ ਲਹਿਰ ਨੂੰ ਵੀ ਪ੍ਰਭਾਵਿਤ ਕੀਤਾ। ਤੇ ਜਿਸ ਕਿਸਮ ਦੀ ਇਸ ਬਹੁਤ ਵੱਡਾ ਕਾਰਜ, ਇਹਨੂੰ ਸਾਂਭਣਾ, ਇਹਦੇ ਤੇ ਗੱਲ ਕਰਨੀ ਆਪਣੇ ਆਪ 'ਚ ਲੰਬੇ ਸਮੇਂ ਦੀ ਸਾਧਨਾ ਦੀ ਮੰਗ ਕਰਦਾ। Punjab Student Union ਇਤਿਹਾਸ ਦੀਆਂ ਝਲਕਾਂ ਨੌ ਚੁਤਾਲੀ ਪੇਜ ਦੀ ਏਡੀ ਵੱਡੀ ਇਤਿਹਾਸਕਾਰੀ ਤੇ ਡਾਕੂਮੈਂਟੇਸ਼ਨ ਕਰਨ ਦਾ ਕਾਰਜ ਸਰਦਾਰ ਅਜੈਬ ਸਿੰਘ ਟਿਵਾਣਾ ਹੋਣਾ ਨੇ ਕੀਤਾ। ਪ੍ਰੋਫੈਸਰ ਸਾਹਿਬ, ਇਸ ਐਡਾ ਵੱਡਾ ਤਰੱਦਦ ਵਾਲਾ ਕੰਮ ਕਰਨ ਦੀ ਤੁਹਾਨੂੰ ਕਿਹੜੀ ਇਹੋ ਜਿਹੀ ਚੇਸਤਾ ਨਹੀਂ ਛੱਡ ਜਾਂਦੇ ਨੇ ਕਿ ਇੰਨੇ ਡਾਕੂਮੈਂਟਾਂ ਨੂੰ ਇਕੱਠੇ ਕਰਨਾ, ਇਹ ਕਿਹੜੀ ਇਹੋ ਜਿਹੀ ਚਿਣਗ ਸੀ ਜਿਹਨੇ ਕਿਹਾ ਕਿ ਮੈਂ ਇਹਨੂੰ ਸਾਂਭਾਂ?
ਸਭ ਤੋਂ ਵੱਡੀ ਗੱਲ ਤਾਂ ਮਤਲਬ ਮੈਂ ਇਹ ਖੁਦ ਵਿਦਿਆਰਥੀ ਲਹਿਰ ਦੇ ਵਿੱਚ ਸਰਗਰਮੀ ਨਾਲ ਕੰਮ ਕੀਤਾ। ਇਸ ਵਿਦਿਆਰਥੀ ਲਹਿਰ ਦਾ ਖਾਸ ਕਰਕੇ ਐਮਰਜੈਂਸੀ ਦੇ ਸਮੇਂ ਦੌਰਾਨ ਮੇਰਾ ਖੱਬੇ ਪੱਖੀ ਵਿਚਾਰਾਂ ਦੇ ਨਾਲ ਜਿਹੜਾ ਹੈਗਾ ਤਾਲੁਕ ਬਣਿਆ ਸੀਗਾ ਅਤੇ ਉਸ ਤੋਂ ਬਾਅਦ ਲਗਾਤਾਰ ਮੈਂ ਉੱਨੀ ਸੌ ਛਿਆਸੀ ਤੱਕ ਜਿਹੜਾ ਹੈਗਾ ਇਹ Punjab ਦੀ ਵਿਦਿਆਰਥੀ ਲਹਿਰ ਦੇ ਦੀਆਂ ਆਗੂ ਸਫਾਂ 'ਚ ਰਿਹਾ। ਤਰਾਸੀ ਦੇ ਅੱਸੀ ਦੇ ਵਿੱਚ ਮੈਂ Punjab Student Union ਦਾ ਜਨਰਲ ਸੈਕਟਰੀ ਬਣ ਗਿਆ ਸੀ ਇੱਕ ਧਿਰ ਦਾ, ਅਤੇ ਇਸੇ ਤਰ੍ਹਾਂ ਤਰਾਸੀ ਦੇ ਵਿੱਚ ਜਦੋਂ ਕਮਿਊਨਿਸਟ ਯੂਥ ਲੀਗ ਬਣੀ ਉਦੋਂ ਵੀ ਮੈਂ ਇਹਦਾ ਪ੍ਰਧਾਨ ਰਿਹਾ। ਅਤੇ ਬਾਅਦ ਦੇ ਵਿੱਚ ਇਸ ਸਮੇਂ ਸਾਡੇ ਸਮੇਂ ਤੋਂ ਪਹਿਲਾਂ ਵੀ ਅਤੇ ਸਾਡੇ ਸਮੇਂ ਦੌਰਾਨ ਜਿਹੜੀਆਂ ਵੱਡੀਆਂ ਵਿਦਿਆਰਥੀ ਜੱਦੋ-ਜਹਿਦਾਂ ਲੜੀਆਂ ਗਈਆਂ ਅਤੇ ਉਹਨਾਂ ਦਾ ਮਨ ਦੇ ਵਿੱਚ ਬੜੀਆਂ ਜਿਹੜੀ ਹੈਗੀ ਆ ਗਹਿਰੀ ਛਾਪ ਇੱਕ ਲੱਗੀ ਹੋਈ ਸੀ। ਲਗਾਤਾਰ ਮੈਨੂੰ ਜ਼ਿੰਦਗੀ ਦੇ ਵਿੱਚ ਇਹ ਗੱਲ ਸਟ੍ਰਾਈਕ ਕਰਦੀ ਰਹੀ ਕਿ ਇੰਨਾ ਸ਼ਾਨਾ ਮੱਤਾ ਇਤਿਹਾਸ ਜਿਹਦੇ ਵਿੱਚ ਕਿੰਨੇ ਹੀ ਨੌਜਵਾਨਾਂ ਨੇ, ਲੋਕਾਂ ਨੇ ਕੁਰਬਾਨੀਆਂ ਕੀਤੀਆਂ ਔਰ ਉਹਨਾਂ ਨੂੰ ਸਾਂਭਿਆ ਜਾਵੇ। ਅਤੇ ਮੈਨੂੰ ਇਹ ਵੀ ਗੱਲ ਮਹਿਸੂਸ ਹੁੰਦੀ ਸੀ ਕਿ ਜਿੰਨਾ ਪੰਜਾਬੀ ਇਤਿਹਾਸ ਸਿਰਜ ਰਹੇ ਨੇ ਓਨਾ ਉਹਨੂੰ ਸਾਂਭ ਨਹੀਂ ਰਹੇ, ਅਤੇ ਇਸ ਕਰਕੇ ਇਸ ਦਿਸ਼ਾ 'ਚ ਥੋੜ੍ਹੀਆਂ ਬਹੁਤੀਆਂ ਕੋਸ਼ਿਸ਼ਾਂ ਹੋਈਆਂ ਸੀਗੀਆਂ, ਲੇਕਿਨ ਉਹ ਕੋਸ਼ਿਸ਼ਾਂ ਦਾ ਜ਼ਿਕਰ ਮੈਂ ਇਸ ਆਪਣੀ ਕਿਤਾਬ 'ਚ ਵੀ ਕੀਤਾ ਹੈਗਾ ਜਿਨ੍ਹਾਂ ਜਿਨ੍ਹਾਂ ਨੇ ਕੀਤੀਆਂ, ਲੇਕਿਨ ਉਹ ਨਿੱਜੀ ਅਨੁਭਵਾਂ ਦੇ 'ਤੇ ਆਧਾਰਿਤ ਜ਼ਿਆਦਾ ਸੀਗੀ। ਉਹਨਾਂ ਦੀਆਂ ਜਿਹਨੂੰ ਆਪਾਂ ਕਹਿ ਲਈਏ ਕਿ ਸਵੈ ਜੀਵਨੀ ਵਾਲਾ ਪੱਖ ਉਹਨਾਂ ਲਿਖਤਾਂ ਦੇ ਵਿੱਚ ਜ਼ਿਆਦਾ ਭਾਰੂ ਸੀਗਾ। ਅਤੇ ਲੇਕਿਨ ਜਿਹੜੀ ਵਿਦਿਆਰਥੀ ਲਹਿਰ ਦੀ ਜਿਹੜੀ ਖਾਸ ਕਰਕੇ ਖੱਬੇ ਪੱਖੀ ਲਹਿਰ ਦੇ ਪ੍ਰਭਾਵ ਥੱਲੇ ਜੋ ਵਿਦਿਆਰਥੀ ਲਹਿਰ ਨੇ ਪੈੜਾਂ ਪਾਈਆਂ Punjab ਦੀ ਧਰਤੀ ਦੇ ਉੱਤੇ, ਉਸ ਦੀ ਡਾਕੂਮੈਂਟੇਸ਼ਨ ਨਹੀਂ ਕੀਤੀ ਗਈ। ਅਤੇ ਪਲ ਪਲ ਜਿਹੜੇ ਹੈਗੇ ਆ ਪੁਰਾਣੇ ਬੰਦੇ ਜਾ ਰਹੇ ਸੀਗੇ ਅਤੇ ਉਹਨਾਂ ਦੇ ਨਾਲ ਹੀ ਉਹ ਇਤਿਹਾਸ ਦੇ ਮਤਲਬ ਬਹੁਤ ਸਾਰੇ ਪੰਨੇ ਖਤਮ ਹੋ ਰਹੇ ਸੀਗੇ, ਜਿਹਦਾ ਕਰਕੇ ਮੈਨੂੰ ਤਕਰੀਬਨ ਸੱਤ ਸਾਲ ਦਾ ਅਰਸਾ ਪਹਿਲੀ ਗੱਲ ਤਾਂ ਉਹ ਡਾਕੂਮੈਂਟਸ ਨੂੰ ਇਕੱਠਿਆਂ ਕਰਨ ਦੇ ਵਿੱਚ, ਇਹ ਸਾਰੀ ਪ੍ਰੋਸੈਸ ਨੂੰ ਮੁਕੰਮਲ ਕਰਨ ਦੇ ਵਿੱਚ ਲੱਗਿਆ।
ਇਹਦੇ 'ਚ ਜਦੋਂ ਤੁਸੀਂ ਡਾਕੂਮੈਂਟੇਸ਼ਨ ਸਾਰੀ ਇਕੱਠੀ ਕਰ ਲਈ, ਇੱਕ ਦੱਸੋ ਕਿ ਜਿਹੜੀਆਂ ਇੱਕ ਤਾਂ ਹੈਗੀਆਂ ਇਹਦੀਆਂ ਲਿਖਤਾਂ ਨੂੰ ਤੁਸੀਂ ਇਹਦੇ 'ਚ ਅੰਦਰਾਜ਼, ਮੈਂ ਪੜ੍ਹਦਿਆਂ ਇੱਕ ਦੇਖਿਆ Punjab ਦੀ ਜੇ ਤੁਸੀਂ ਉੱਨੀ ਸੌ ਸੱਠ ਮਿਆਂ ਤੋਂ ਇਹਦੀਆਂ Punjab Student Union ਕਿਵੇਂ ਇਹਦੇ ਹਾਲਾਤ ਤੇ ਕਿਵੇਂ ਕਿਹੜੀਆਂ ਵੱਡੀਆਂ ਸਟਰਗਲ ਚੱਲਦੀਆਂ, ਕਿਵੇਂ ਇਹਦਾ ਉਭਾਰ ਆਉਂਦਾ, ਫਿਰ ਕਿਵੇਂ ਹੇਠਾਂ ਨੂੰ ਚਲੇ ਜਾਂਦੇ, ਫਿਰ ਕਿਵੇਂ ਚੱਲਦਾ, ਇਹਦੇ ਥੋੜ੍ਹਾ ਇਹਦੀ ਹਿਸਟਰੀ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਦੇਖੋ, ਜਿਹੜਾ ਸਿਕਸਟੀਜ਼ ਦਾ ਸਮਾਂ ਸੀਗਾ ਉਹ ਕੌਮਾਂਤਰੀ ਪੱਧਰ ਦੇ ਉੱਤੇ ਵੀ ਔਰ ਸਾਡੇ ਮੁਲਕ ਦੇ ਵਿੱਚ ਵੀ ਇੱਕ ਮਤਲਬ ਖੱਬੇ ਪੱਖੀ ਵਿਚਾਰਾਂ ਦੀ ਜਾਂ ਇਨਕਲਾਬੀ ਜਿਹੜਾ ਮਾਹੌਲ ਵਾਲਾ ਸਮਾਂ ਸੀਗਾ। ਖਾਸ ਕਰਕੇ ਵੀਅਤਨਾਮ ਦੀ ਜਿਹੜੀ ਜੰਗ ਸੀ ਅਤੇ ਉਹਦਾ ਉਹਦਾ ਪ੍ਰਤੀਕਰਮ ਸੀਗਾ ਜਿਹੜਾ ਉਹ ਅਮਰੀਕਾ ਦੇ ਵਿੱਚ ਵੀ ਵਿਦਿਆਰਥੀਆਂ ਵੱਲੋਂ ਵੱਡੀ ਪੱਧਰ ਦੇ ਉੱਤੇ ਕੀਤਾ ਗਿਆ। ਅਮਰੀਕਾ ਦੇ ਵਿੱਚ, ਯੂਰਪ ਦੇ ਹੋਰ ਕੰਟਰੀਆਂ ਦੇ ਵਿੱਚ, ਫਰਾਂਸ ਦੇ ਵਿੱਚ, ਜਰਮਨੀ ਦੇ ਵਿੱਚ, ਇੰਗਲੈਂਡ ਦੇ ਵਿੱਚ, ਜਾਣੀ ਬਹੁਤ ਤਿੱਖਾ ਪ੍ਰਤੀਕਰਮ ਹੋਇਆ ਅਤੇ ਉਹਦੇ ਵਿੱਚ ਜਿਹਦਾ ਐਂਡ ਰਿਜ਼ਲਟ ਉਹਦਾ ਆਪਾਂ ਸਮਝਦੇ ਹਾਂ, ਇਤਿਹਾਸਿਕ ਫੈਕਟ ਹੈ ਕਿ ਅਮਰੀਕਾ ਨੂੰ ਮੂੰਹ ਦੀ ਖਾਣੀ ਪਈ ਅਤੇ ਵਾਪਸ ਆਉਣਾ ਪਿਆ। ਅਤੇ ਉਸੇ ਸਮੇਂ ਦੌਰਾਨ ਹੀ ਹਿੰਦੁਸਤਾਨ ਦੇ ਵਿੱਚ ਵੀ ਜਿਹੜਾ ਇੱਕ ਸਮੇਂ ਲੋਕਾਂ ਦੇ ਵਿੱਚ ਆਜ਼ਾਦੀ ਦਾ ਭਰਮ ਬਣਿਆ ਸੀ ਉਹ ਬਿਲਕੁਲ ਟੁੱਟਣਾ ਸ਼ੁਰੂ ਹੋ ਗਿਆ ਸੀਗਾ। ਅਤੇ ਉਸ ਸਮੇਂ ਦੀ ਜਿਹੜੀ ਮਤਲਬ ਕਮਿਊਨਿਸਟ ਪਾਰਟੀ ਸੀਗੀ, ਭਾਵੇਂ ਉਹਨਾਂ ਨੇ ਉੱਨੀ ਸੌ ਛੱਤੀ ਦੇ ਵਿੱਚ ਵਿਦਿਆਰਥੀ ਜਥੇਬੰਦੀ ਇੱਕ ਬਣਾਈ ਹੋਈ ਸੀ ਏ I S F, ਲੇਕਿਨ Punjab ਦੇ ਵਿੱਚ ਉਹਦਾ ਕੋਈ ਬਹੁਤਾ ਜਿਹੜਾ ਅਸਰ ਰਸੂਖ ਨਹੀਂ ਸੀ। ਅਤੇ ਸੀ ਪੀ ਆਈ ਜਿਹੜੀ ਕਮਿਊਨਿਸਟ ਪਾਰਟੀ ਸੀਗੀ ਉਹਨੇ ਇਹਨੂੰ ਨਵੇਂ ਸਿਰੇ ਤੋਂ ਇਸ ਜਥੇਬੰਦੀ ਨੂੰ ਜਿਹੜਾ ਹੈਗਾ Punjab ਦੇ ਵਿੱਚ ਕਾਇਮ ਕਰਨ ਵਾਸਤੇ ਸੋਚਿਆ ਅਤੇ ਉਸੇ ਲੜੀ ਤਹਿਤ ਹੀ ਦਰਸ਼ਨ ਬਾਗੀ ਸਭ ਤੋਂ ਪਹਿਲਾਂ ਉਹਨੇ ਚੰਡੀਗੜ੍ਹ Punjab ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ। ਉੱਨੀ ਸੌ ਤਰੇਹਠ ਦੇ ਵਿੱਚ ਉਹਨੇ ਕੋਸ਼ਿਸ਼ਾਂ ਆਰੰਭੀਆਂ, ਜਿਹਦਾ ਸਿੱਟਾ ਇਹ ਨਿਕਲਿਆ ਕਿ ਉਨੱਤੀ ਫਰਵਰੀ ਔਰ ਇੱਕ ਮਾਰਚ ਨੂੰ ਚੰਡੀਗੜ੍ਹ ਸਟੂਡੈਂਟਸ ਯੂਨੀਅਨ ਬਣਾਈ ਗਈ। ਚੰਡੀਗੜ੍ਹ ਸਟੂਡੈਂਟਸ ਯੂਨੀਅਨ ਬਣਾਉਣ ਦਾ ਦੇ ਪਿੱਛੇ ਜਿਹੜਾ ਹੈਗਾ ਮਕਸਦ ਉਹਨਾਂ ਦਾ ਇਹ ਸੀਗਾ ਕਿ ਇਹ ਇਹਦਾ ਨਾਂ ਜਿਹੜਾ ਹੈਗਾ ਫੈਡਰੇਸ਼ਨ ਨਾ ਰੱਖਿਆ ਜਾਵੇ, ਏ I S F ਨਾ ਰੱਖਿਆ ਜਾਵੇ। ਉਸ ਦੇ ਨਾਂ ਨਾਲ ਕਈ ਵਾਰੀ ਇਹ ਬਣ ਜਾਂਦਾ ਕਿ ਇਹ ਤੇ ਇਹ ਤੇ ਕਮਿਊਨਿਸਟ ਨੇ, ਇਹ ਤੇ ਕਾਮਰੇਡ ਨੇ, ਇਸ ਕਰਕੇ ਉਹਨਾਂ ਨੇ ਉਹ ਉਸ ਨਾਂ ਦੇ ਉੱਤੇ ਕੰਮ ਕਰਨ ਨਾਲੋਂ ਚੰਡੀਗੜ੍ਹ ਸਟੂਡੈਂਟਸ ਯੂਨੀਅਨ ਪਹਿਲੇ ਪੜਾਅ ਵਜੋਂ ਅਤੇ ਉਸ ਤੋਂ ਬਾਅਦ ਇੱਕ ਸਾਲ ਬਾਅਦ ਉਹਨਾਂ ਨੇ ਵੈਸੇ ਟਾਰਗੇਟ ਰੱਖਿਆ ਸੀ ਕਿ ਜਦੋਂ ਵੀ ਇਹਦੇ ਯੂਨਿਟ ਜਿਹੜੇ ਹੈਗੇ ਆ ਉਹ ਹੋਰ ਕਾਇਮ ਹੋ ਜਾਣਗੇ, ਇਹਦਾ Punjab ਦੇ ਵਿੱਚ ਅਸਰ ਹੋ ਜਾਏਗਾ, ਤਾਂ ਇਹਨੂੰ Punjab Student Union ਦੇ ਵਿੱਚ ਬਦਲ ਦਿੱਤਾ ਜਾਵੇਗਾ। ਯਾਨੀ ਪਹਿਲਾਂ ਤੋਂ ਹੀ ਉਹਨਾਂ ਦਾ ਇਹ ਟਾਰਗੇਟ ਇਹ ਸੀਗਾ ਕਿ Punjab Student Union ਬਣਾਉਣੀ ਹੈ। ਤੋਂ ਅਗਲੇ ਸਾਲ ਹੀ ਫਿਰ ਅਠਾਈ ਫਰਵਰੀ ਉੱਨੀ ਸੌ ਜਿਹੜਾ ਹੈਗਾ ਪੈਂਹਠ ਨੂੰ ਚੰਡੀਗੜ੍ਹ ਵਿੱਚ ਹੀ ਬਹੁਤ ਵੱਡੀ ਇੱਕ ਜਿਹੜੀ ਕਨਵੈਨਸ਼ਨ ਕਰਕੇ ਉੱਥੇ Punjab Student Union ਕਾਇਮ ਕੀਤੀ ਗਈ। ਉਹਦੇ ਵਿੱਚ ਵੀ ਜਿਹੜੇ ਹੈਗੇ ਆ ਇਹ ਮਤਲਬ ਜਿਹੜੇ ਆਗੂ ਸੀਗੇ ਉਹ ਦਰਸ਼ਨ ਬਾਗੀ ਮੇਨ ਆਗੂਆਂ ਦੇ ਵਿੱਚੋਂ ਸੀ, ਕ੍ਰਿਸ਼ਨ ਮੁਰਾਰੀ ਸੀਗੇ, ਇਸੇ ਤਰ੍ਹਾਂ ਦਲਵੀਰ ਸਿੰਘ ਜਰਨਲਿਸਟ ਸੀਗੇ ਅਤੇ ਹੋਰ ਬਹੁਤ ਸਾਰੇ ਮਤਲਬ ਉਹਨਾਂ ਦੇ ਨਾਲ ਜੁੜੇ, ਦੋ ਲੜਕੀਆਂ ਵੀ ਸੀਗੀਆਂ, ਉਹਨਾਂ ਦਾ ਸਾਰਾ ਡਿਟੇਲਡ ਵੇਰਵਾ ਇਹਦੇ ਵਿੱਚ ਦਿੱਤਾ ਗਿਆ। ਤਾਂ ਉੱਨੀ ਸੌ ਜਿਹੜਾ ਹੈਗਾ ਪੈਂਹਠ ਦੇ ਵਿੱਚ ਜਿਹੜੀ ਉਦੋਂ Punjab ਇਕੱਠਾ ਸੀਗਾ, ਈਵਨ ਕੁਰੂਕਸ਼ੇਤਰਾ ਤੱਕ ਮਤਲਬ ਜਿਹੜਾ ਹੈਗਾ ਇਹਦੇ ਯੂਨਿਟ ਬਣੇ ਸੀਗੇ, ਬਹੁਤ ਵੱਡਾ ਪਸਾਰਾ ਹੋਇਆ। ਦੋ ਤਿੰਨ ਸਾਲਾਂ ਦੇ ਵਿੱਚ ਹੀ ਇਹ Punjab ਦੇ ਵਿੱਚ ਤਕਰੀਬਨ ਸਾਰੇ ਮੇਨ ਕਾਲਜ ਸੀਗੇ, ਭਾਵੇਂ ਉਹ ਲਾਇਲਪੁਰ ਖਾਲਸਾ ਕਾਲਜ ਸੀ, Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਸੀਗਾ, ਇਸੇ ਤਰ੍ਹਾਂ ਅੰਮ੍ਰਿਤਸਰ ਦੇ ਦੇ ਕਾਲਜ ਸੀਗੇ, ਉਹਨਾਂ ਦੇ ਵਿੱਚ ਜਿਹੜੇ ਹੈਗੇ ਇਹਦੇ ਯੂਨਿਟ ਬਣ ਗਏ ਸੀਗੇ। ਅਤੇ ਛੋਟੀਆਂ ਮੋਟੀਆਂ ਮੰਗਾਂ ਲੜਦਿਆਂ, ਉਹਨਾਂ ਦੇ ਵਿੱਚ ਸਫਲਤਾ ਹਾਸਲ ਕਰਦਿਆਂ, ਜਿਹਦੇ ਵਿੱਚ ਡੈਮੋਕ੍ਰੈਟਿਕ ਮੰਗਾਂ ਵੀ ਸੀਗੀਆਂ, ਜਿਵੇਂ ਫਾਰ ਐਗਜ਼ਾਮਪਲ ਕਿ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਵਿਦਿਆਰਥੀਆਂ ਦੀ ਚੁਣੀ ਹੋਈ ਜਥੇਬੰਦੀ ਨੂੰ ਮਾਨਤਾ ਦਿੱਤੀ ਜਾਵੇ, ਇਹ ਵੀ ਇੱਕ ਮੰਗ ਸੀ ਆਰਥਿਕ ਮੰਗਾਂ ਤੋਂ ਇਲਾਵਾ, ਜਿਹੜੀਆਂ ਮਤਲਬ ਫੀਸਾਂ ਵੱਲ ਘੱਟ ਘੱਟ ਕਰਨ ਦੀਆਂ, ਸਟੇਸ਼ਨਰੀ ਸਸਤੀ, ਹੋਰ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਲੋਕਲ ਮੰਗਾਂ ਸੀ। ਲੇਕਿਨ ਉੱਨੀ ਸੌ ਅਠਾਹਠ ਦੇ ਵਿੱਚ ਜਿਹੜਾ ਇੱਕ ਟਰਨਿੰਗ ਪੁਆਇੰਟ ਆਇਆ, ਜਿਸ ਨੇ ਬਹੁਤ ਸਾਰੇ ਜਿਹੜੇ ਆਗੂਆਂ ਨੂੰ ਮਤਲਬ ਵਿਦਿਆਰਥੀ ਲਹਿਰ ਦੇ ਨਾਇਕ ਬਣਾਤਾ, ਜਿਨ੍ਹਾਂ ਤੋਂ ਖਾਸ ਕਰਕੇ ਦਰਸ਼ਨ ਬਾਗੀ ਸੀ, ਉਹ ਘਟਨਾ ਸੀਗੀ ਸਰਕਾਰੀ ਕਾਲਜ ਲੁਧਿਆਣਾ ਦੀ। ਸਰਕਾਰੀ ਕਾਲਜ ਲੁਧਿਆਣਾ ਦੇ ਵਿੱਚ ਭਾਵੇਂ ਉਹ ਘਟਨਾ ਤਾਂ ਬਿਲਕੁਲ ਮਾਮੂਲੀ ਘਟਨਾ ਤੋਂ ਸ਼ੁਰੂ ਹੋਈ। ਇੱਕ ਵਿਦਿਆਰਥੀ ਸੀਗਾ, ਉਸਨੂੰ ਜਿਹੜਾ ਹੈਗਾ ਇੱਕ ਪੁਲਿਸ ਵਾਲਾ ਆਇਆ ਸੀਗਾ, ਉਹਨੂੰ ਕਿਤੇ ਮਜ਼ਾਕ ਕਰ ਦਿੱਤਾ, ਉਹਨੇ ਪ੍ਰਿੰਸੀਪਲ ਨੂੰ ਦੱਸਤਾ, ਪ੍ਰਿੰਸੀਪਲ 'ਚ ਦਫ਼ਤਰ 'ਚ ਬੁਲਾ ਕੇ ਉਹਦੇ ਥੱਪੜ ਮਰਵਾ। ਇਹਦਾ ਰਿਐਕਸ਼ਨ ਹੋਇਆ, ਪਹਿਲਾਂ ਉਹ ਜਿਹੜੇ ਕਮਰਸ ਦੇ ਵਿਦਿਆਰਥੀ ਸੀ ਉਹਨਾਂ ਨੇ ਹੜਤਾਲ ਕਰ ਦਿੱਤੀ, ਫਿਰ ਸਾਰੇ ਕਾਲਜ ਨੇ ਕਰਤੀ, ਫਿਰ ਦੂਸਰੇ ਕਾਲਜਾਂ ਨੇ ਕਰਤੀ। ਉਸ ਉਸਦੇ ਰਿਐਕਸ਼ਨ ਵਜੋਂ ਸਰਕਾਰ ਨੇ ਉਹਨੂੰ ਦਬਾਉਣਾ ਚਾਹਿਆ, ਦਬਾਉਣ ਦੇ ਉੱਤੇ ਉਹਨਾਂ 'ਤੇ ਲਾਠੀ ਚਾਰਜ ਹੋਏ ਅਤੇ ਕਈਆਂ ਦੀਆਂ ਗ੍ਰਿਫਤਾਰੀਆਂ ਹੋਈਆਂ। ਉਹਦਾ ਰਿਐਕਸ਼ਨ ਹੋਰ ਸਮਾਂ ਜਿਹੜਾ ਹੈਗਾ ਮਤਲਬ ਉਹ ਦਬਣ ਦੀ ਬਜਾਏ ਉਹ ਦੂਸਰੇ ਕਾਲਜਾਂ ਤੱਕ ਫੈਲ ਗਿਆ, ਜਿਵੇਂ ਐਸ ਐਚ ਕਾਲਜ ਬੰਗਾ ਸੀਗਾ, ਤਰਨਤਾਰਨ ਕਾਲਜ, ਸੁਧਾਰ ਕਾਲਜ, ਜਾਣੀ ਲੁਧਿਆਣੇ ਦੇ ਕਾਲਜਾਂ ਦੇ ਵਿੱਚ, ਅੰਮ੍ਰਿਤਸਰ ਦੇ ਸਠਿਆਲਾ ਕਾਲਜ, ਖਾਲਸਾ ਕਾਲਜ, ਬਹੁਤ ਸਾਰੇ ਕਾਲਜਾਂ ਦੇ ਵਿੱਚ। ਅਤੇ ਇੱਥੋਂ ਤੱਕ ਇਸੇ ਸਮੇਂ ਇੱਕ ਘਟਨਾ ਹੋਰ ਵਾਪਰੀ। ਇਹ ਗੱਲ ਹੈਗੀ ਆ ਆਪਣਾ ਤੇਰ੍ਹਾਂ ਸਤੰਬਰ ਦੀ, ਤੇਰ੍ਹਾਂ ਸਤੰਬਰ ਉੱਨੀ ਸੌ ਅਠਾਹਠ ਦੀ। ਚੌਦਾਂ ਸਤੰਬਰ ਉੱਨੀ ਸੌ ਅਠਾਹਠ ਨੂੰ ਸੇਮ ਪੋਜੀਸ਼ਨ ਜਿਹੜੀ ਸੀਗੀ ਉਹ ਬਠਿੰਡੇ ਰਜਿੰਦਰਾ ਗੌਰਮੈਂਟ ਕਾਲਜ, ਉੱਥੇ ਵੀ ਪ੍ਰੋਫੈਸਰ ਪ੍ਰਿੰਸੀਪਲ ਜਿਹੜਾ ਹੈਗਾ ਸੀਗੇ ਗੁਰਸੇਵਕ ਸਿੰਘ, ਉਹਨਾਂ ਦੇ ਖਿਲਾਫ, ਜਿਵੇਂ ਪਹਿਲਾਂ ਉਹ ਭਾਰਦਵਾਜ ਪ੍ਰਿੰਸੀਪਲ ਸੀਗੇ ਆਪਣਾ ਗੌਰਮੈਂਟ ਦੇ ਲੁਧਿਆਣਾ ਦੇ ਪ੍ਰਿੰਸੀਪਲ, ਉਹ ਦੋਨਾਂ ਦੇ ਖਿਲਾਫ ਜਦੋਜਹਿਦ ਜਾਣੀ। ਫਿਰ ਉਹਦਾ ਸਿੱਟਾ ਇਹ ਹੋਇਆ ਕਿ ਮਾਲਵਾ ਵੀ ਸਾਰਾ, ਮਾਲਵਾ ਬੈਲਟ, ਮਾਝਾ, ਦੁਆਬਾ, ਸਾਰੇ ਦਾ ਸਾਰਾ Punjab ਦੇ ਵਿੱਚ ਇੱਕ ਬਹੁਤ ਵੱਡੀ ਸਟਰਗਲ ਬਣ ਗਈ। ਅਤੇ ਗਵਰਨਰੀ ਰਾਜ ਸੀ, ਗਵਰਨਰੀ ਰਾਜ ਦੇ ਦੌਰਾਨ ਮਤਲਬ ਅਖੀਰ ਨੂੰ ਸਰਕਾਰ ਨੂੰ ਉਹਨਾਂ ਦੋਨਾਂ ਪ੍ਰਿੰਸੀਪਲਾਂ ਨੂੰ ਟਰਾਂਸਫਰ ਕਰਨ ਲਈ ਮਜਬੂਰ ਹੋਣਾ ਪਿਆ।
ਲੇਕਿਨ ਇਸੇ ਸਮੇਂ ਦੌਰਾਨ ਹੋਇਆ ਕੀ ਕਿ ਉਹ ਤੇ ਵਾਪਸ ਹੋ ਗਿਆ। ਤਕਰੀਬਨ ਇਹ ਨਵੰਬਰ ਦੇ ਅੱਧ ਤੱਕ ਸੰਘਰਸ਼ ਚੱਲਿਆ। ਨਵੰਬਰ 'ਚ ਜਾ ਕੇ ਸਰਕਾਰ ਨੇ ਉਹਨਾਂ ਦੀ ਟ੍ਰਾਂਸਫਰ ਕਰ ਦਿੱਤੀ। ਪਰ ਇਸ ਸਮੇਂ ਦੌਰਾਨ ਜਿਹੜੇ ਵੱਖ-ਵੱਖ ਥਾਵਾਂ ਤੇ ਲਾਠੀ ਚਾਰਜ ਹੋਏ, ਈਵਨ ਫਾਇਰਿੰਗ ਹੋਈ, ਤੇ ਉਹਦੇ ਜਿਹੜੇ ਮਤਲਬ ਕੇਸ ਬਣੇ ਹੋਏ ਸੀ ਵਿਦਿਆਰਥੀਆਂ ਤੇ, ਉਹ ਹਜੇ ਸਟੈਂਡ ਕਰਦੇ ਸੀ। ਫਿਰ ਉਸ ਦੇ ਉੱਤੇ ਉਸ ਜ਼ਬਰ ਦੇ ਖਿਲਾਫ, ਉਹਨਾਂ ਕੇਸਾਂ ਦੇ ਖਿਲਾਫ ਜਦੋਜਹਿਦ ਚੱਲੀ, ਜਿਹਦੇ ਚੋਂ ਬਾਰਾਂ ਦਸੰਬਰ ਉੱਨੀ ਸੌ ਅਠਾਹਠ ਨੂੰ ਜਿਹੜਾ ਗੁਰੂਸਰ ਸੁਧਾਰ ਕਾਲਜ ਦਾ ਵਿਦਿਆਰਥੀ ਸੀਗਾ, ਉਹਦੀ ਸ਼ਹਾਦਤ ਹੋ ਜਾਂਦੀ ਹੈ ਤੇ ਉਹਦੇ ਨਾਲ ਜਿਹੜਾ ਹੈਗਾ ਸਾਰਾ Punjab ਹੀ ਮਤਲਬ ਮੁੜ ਕੇ ਫੇਰ ਇੱਕ ਕਿਸਮ ਨਾਲ ਜਿਹੜਾ ਹੈਗਾ ਸੰਘਰਸ਼ ਦੇ ਮੈਦਾਨ ਵਿੱਚ ਆ ਉਤਰਦਾ। ਉੱਨੀ ਦਸੰਬਰ ਨੂੰ Punjab Student Union ਵੱਲੋਂ Punjab ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨਾਂ ਦਾ ਸੱਦਾ ਦਿੱਤਾ ਗਿਆ ਸੀ, ਕਾਲਾ ਦਿਵਸ ਮਨਾਉਣ ਦਾ। ਤੇ ਉਸੇ ਦੌਰਾਨ ਹੀ ਸਰਕਾਰ ਨੇ, ਮਤਲਬ ਸਰਕਾਰ ਵੀ ਇੰਨੀ ਦਹਿਸ਼ਤ ਜ਼ਦਾ ਹੋ ਗਈ ਇਸ ਮੂਵਮੈਂਟ ਤੋਂ ਕਿ ਉਹਨੇ ਜਿਹੜਾ ਜਨਰਲ ਸੈਕਟਰੀ ਸੀਗਾ ਦਰਸ਼ਨ ਬਾਗੀ, ਉਹਦੇ ਉੱਤੇ ਪੀਡੀ ਐਕਟ ਲਾ ਕੇ ਇੱਥੋਂ ਉਸੇ ਦਿਨ ਉੱਨੀ ਦਸੰਬਰ ਨੂੰ ਉਹਨੂੰ ਗ੍ਰਿਫਤਾਰ ਕਰਕੇ ਸੈਂਟਰਲ ਜੇਲ੍ਹ ਲੁਧਿਆਣਾ ਦੇ ਵਿੱਚ ਇੱਕ ਸਾਲ ਲਈ ਬੰਦ ਕਰ ਦਿੱਤਾ, ਯਾਨੀ ਸਾਲ ਉਹ ਤਕਰੀਬਨ ਅੰਦਰ ਰਹੇ। ਤਾਂ ਇਹ ਜਿਹੜਾ ਪਹਿਲੇ ਦੌਰ ਦੀ ਇੱਕ ਕਿਸਮ ਨਾਲ ਐਂ ਕਹਿ ਲਓ ਕਿ Punjab Student Union ਦੇ ਸੰਘਰਸ਼ਾਂ ਦਾ ਕਲਾਈਮੈਕਸ। ਉਸ ਤੋਂ ਬਾਅਦ ਉਣਹੱਤਰ ਦੇ ਵਿੱਚ ਵੀ ਇੱਕ ਜਿਹੜਾ ਹੈਗਾ ਪ੍ਰੋਟੈਸਟ ਹੋਇਆ, ਜਦੋਂ ਇੱਥੇ ਆਪਣੇ ਜਿਹੜਾ ਹੈਗਾ ਗੋਬਿੰਦ ਸਿੰਘ ਭਵਨ ਹੈ ਮੇਰੇ ਕੋਲ, ਜਿਹੜਾ ਸਾਰੇ ਧਰਮਾਂ ਦਾ ਉਹਦਾ, ਹਾਂ, ਉਹਦਾ ਜਦੋਂ ਉਦਘਾਟਨ ਹੋਇਆ, ਉੱਥੇ ਗ੍ਰਹਿ ਮੰਤਰੀ ਚੌਹਾਨ ਵੀ ਆਇਆ ਸੀਗਾ ਤੇ ਉਹ ਬਾਗੀ ਦੀ ਰਿਹਾਈ ਲਈ ਪ੍ਰੋਟੈਸਟ ਹੋਇਆ ਸੀਗਾ ਸੈਪਟੰਬਰ ਉਣਾਸੀ ਦੇ ਵਿੱਚ।
Punjabi ਯੂਨੀਵਰਸਿਟੀ।
ਤਾਂ ਉੱਥੇ ਮੁੱਖ ਮੰਤਰੀ ਵੀ ਆਏ ਸੀ ਜਸਟਿਸ ਗੁਰਨਾਮ ਸਿੰਘ। ਤਾਂ ਉੱਥੇ ਲੋਕਾਂ ਨੇ, ਵਿਦਿਆਰਥੀਆਂ ਨੇ ਵੈਲ ਪਲੈਨ ਢੰਗ ਦੇ ਨਾਲ Punjab Student Union ਦੀ ਅਗਵਾਈ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੈਸਟ ਕੀਤਾ। ਉੱਥੇ ਕੁਰਸੀਆਂ ਚਲਾਤੀਆਂ, ਟੈਂਟ ਫਾੜ ਦਿੱਤੇ ਗਏ, ਮਤਲਬ ਉਹਨਾਂ ਦੀ ਜਿਹੜੇ ਭਾਸ਼ਣ ਹੈਗੇ ਆਗੂਆਂ ਦੇ ਨਹੀਂ ਹੋਣ ਦਿੱਤੇ। ਉਹਦੇ ਵਿੱਚ ਵੀ ਕਈ ਵਿਦਿਆਰਥੀ ਉਹਨਾਂ ਨੇ ਰੈਸਟੀਕੇਟ ਕੀਤੇ, ਯੂਨੀਵਰਸਿਟੀ ਚੋਂ ਐਕਸਪੈਲ ਕੀਤੇ। ਤੇ ਇਹ ਇਸ ਤੋਂ ਬਾਅਦ ਇੱਕ ਜਿਹੜਾ ਇਹ ਮਤਲਬ ਸਿਖਰ ਸੀਗਾ ਉਹਦੀ Punjab Student Union ਦੀ ਮਾਨਤਾ ਦਾ, ਸਟਰਗਲ ਦਾ ਤੇ ਸੰਘਰਸ਼ ਦਾ। ਉਸ ਤੋਂ ਬਾਅਦ ਕੀ ਹੋਇਆ ਕਿ ਉਣਾਸੀ ਤੋਂ ਬਾਅਦ ਦੇ ਐਂਡ 'ਚ ਕਹਿ ਲਓ ਤੇ ਸੱਤਰ ਦੇ ਵਿੱਚ ਜਿਹੜੀ ਕਮਿਊਨਿਸਟ ਮੂਵਮੈਂਟ ਸੀਗੀ, ਉਹਦੇ ਵਿੱਚ ਇੱਕ ਵਿਚਾਰ ਇਹ ਆਇਆ ਕਿ ਜਨਤਕ ਜਥੇਬੰਦੀਆਂ ਦੀ ਲੋੜ ਨਹੀਂ, ਸਿੱਧੇ ਤੁਸੀਂ ਕਮਿਊਨਿਸਟ ਪਾਰਟੀ ਦੇ ਵਿੱਚ, ਇਨਕਲਾਬੀ ਕਮਿਊਨਿਸਟ ਪਾਰਟੀ ਦੇ ਵਿੱਚ ਭਰਤੀ ਹੋ। ਉਹ ਇੱਕ ਵੱਖਰਾ ਚੈਪਟਰ ਹੈਗਾ ਕਿ ਜਿਹੜੀ, ਕਿਉਂਕਿ ਜਿਹੜਾ ਵੈਸੇ ਤਾਂ ਇਹ ਨਾਲ ਨਾਲ ਚੱਲਦਾ, ਜੇ ਇਹਨੂੰ ਅੰਡਰਸਟੈਂਡ ਕਰਨਾ ਚਾਹੁੰਦੇ ਹੋ ਤਾਂ ਉਹ ਇੱਕ ਵੱਖਰਾ ਸਵਾਲ ਬਣਦਾ ਹੈਗਾ ਕਿ ਵਿਦਿਆਰਥੀ ਲਹਿਰ ਦੇ ਦੇ ਜਿਹੜੇ ਉਤਰਾਅ ਚੜ੍ਹਾਅ ਹੈਗੇ ਆ, ਹਿੰਦੁਸਤਾਨ ਦੀ ਕਮਿਊਨਿਸਟ ਮੂਵਮੈਂਟ ਦੇ ਨਾਲ ਨਾਲ ਕਿਵੇਂ ਚੱਲੇ। ਇਹ ਇੱਕ ਬਰੋਡਰ ਜਿਹੜਾ ਕੁਐਸਚਨ ਹੈਗਾ ਉਹਦੇ ਉਹਦੇ ਪ੍ਰਸੰਗ ਦੇ ਵਿੱਚ ਸਹੀ ਰੂਪ 'ਚ ਇਹਨੂੰ ਸਮਝਿਆ ਜਾ ਸਕਦਾ। ਤਾਂ ਇੱਥੇ ਮੈਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਉਦੋਂ ਫਿਰ ਜਿਹੜੀ ਇਹ ਵਿਚਾਰ ਆਇਆ ਤਾਂ ਉਹਦੇ ਤਹਿਤ ਜਿਹੜੇ ਵੱਡੀ ਪੱਧਰ ਦੇ ਉੱਤੇ ਨੌਜਵਾਨ ਐਕਟਿਵਿਸਟ ਸੀਗੇ, ਖਾਸ ਕਰਕੇ ਜਿਹੜੇ ਜਨਤਕ ਜਥੇਬੰਦੀ 'ਚ ਕੰਮ ਕਰਦਿਆਂ ਪੋਲੀਟੀਕਲੀ ਕਮਿਟਡ ਸੀਗੇ, C P I M L ਦੀ ਜਿਹੜੀ ਪਹਿਲਾਂ ਕੋਆਰਡੀਨੇਸ਼ਨ ਕਮੇਟੀ ਦੇ ਨਾਲ, ਫਿਰ ਸੀ ਪੀ ਐਮ ਐਲ ਜਿਹੜੀ ਪਾਰਟੀ ਬਣੀ ਉਸ ਦੇ ਨਾਲ, ਤਾਂ ਉਹਨਾਂ ਨੇ ਉਸ ਕਾਲ ਦੇ ਤਹਿਤ ਵਿੱਦਿਅਕ ਸੰਸਥਾਵਾਂ ਛੱਡਤੀਆਂ। ਬੇਅੰਤ ਸਿੰਘ ਮੋਮ ਵਰਗੇ ਸਾਰੇ ਜਿਹੜੇ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀ ਸੀ, ਇਸ ਤਰ੍ਹਾਂ ਹੀ ਇੰਜੀਨੀਅਰਿੰਗ ਕਾਲਜ ਲੁਧਿਆਣਾ ਦੇ ਵਿਦਿਆਰਥੀ ਸੀ, ਈਵਨ ਜਿਹੜਾ ਅੱਜ ਕੱਲ੍ਹ ਸਿੱਖ ਚਿੰਤਕ ਹੈਗਾ ਅਜਮੇਰ ਸਿੰਘ, ਇਹ ਵੀ ਉਦੋਂ ਉੱਥੇ ਦਾ ਵਿਦਿਆਰਥੀ ਸੀਗਾ। ਇਹ ਸਾਰੇ ਦਰਸ਼ਨ ਖਟਕੜ, ਇਹ ਸਾਰੇ ਉਸੇ ਕਾਲ ਦੇ ਤਹਿਤ ਮਤਲਬ ਜਿਹੜੇ ਹੈਗੇ ਆ ਉਹ ਕਾਲਜਾਂ ਯੂਨੀਵਰਸਿਟੀਆਂ ਨੂੰ ਛੱਡ ਕੇ ਪਾਰਟੀ ਦੇ ਵਿੱਚ ਚਲੇ ਗਏ। ਅਤੇ ਉਦੋਂ ਕਿਉਂਕਿ ਕਲਾਸ ਐਨੀਹਿਲੇਸ਼ਨ ਦੀ ਲਾਈਨ ਸੀਗੀ ਜਿਹੜੀ ਕਮਿਊਨਿਸਟ ਮੂਵਮੈਂਟ ਚੱਲ ਰਹੀ ਸੀਗੀ, ਜਮਾਤੀ ਦੁਸ਼ਮਣਾਂ ਦੇ ਸਫਾਏ ਕਰਨ ਦੀ, ਉਹਦੇ ਤਹਿਤ ਵੱਡੀ ਪੱਧਰ ਦੇ ਉੱਤੇ ਉਹਨਾਂ ਕਾਰਕੁਨਾਂ ਦੇ ਪੁਲਿਸ ਮੁਕਾਬਲੇ Punjab ਦੇ ਵਿੱਚ ਬਣਾਏ ਗਏ, ਜਿਹਦੇ ਵਿੱਚ ਬਾਬਾ ਬੂਝਾ ਸਿੰਘ ਵਰਗੇ ਜਿਹੜੇ ਵੱਡੀ ਉਮਰ ਦੇ ਬਜ਼ੁਰਗ ਵੀ ਸ਼ਾਮਲ ਸੀਗੇ। ਤਾਂ ਇਹ ਉਸ ਸਮੇਂ ਫਿਰ ਇੱਕ ਹਿੱਸਾ ਜ਼ਰੂਰ ਸੀਗਾ ਜਿਹੜਾ ਜਿਹਨੂੰ ਨਾਗੀ ਰੇਡੀ ਗਰੁੱਪ ਦੇ ਨਾਂ ਨਾਲ ਜਾਣਿਆ ਜਾਂਦਾ, ਜਿਹੜਾ ਉਹਨਾਂ ਦੇ ਵਿਚਾਰਾਂ ਦੇ ਪ੍ਰਭਾਵ ਥੱਲੇ ਉਹਨਾਂ ਨੇ Punjab Student Union ਨੂੰ ਕੋਸ਼ਿਸ਼ ਕੀਤੀ ਕਿ ਇਹ ਬਣੀ ਰਹੇ। ਪਰ ਉਦੋਂ ਕਿਉਂਕਿ ਦੂਜੇ ਵਿਚਾਰਾਂ ਦਾ ਜਿਹੜਾ ਬੋਲਬਾਲਾ ਇੰਨਾ ਜ਼ਿਆਦਾ ਸੀ ਹੈਗਾ ਕਿ ਉਹਨਾਂ ਦੀ ਗੱਲ ਕਿਸੇ ਵੀ ਵਿਦਿਆਰਥੀਆਂ ਨੇ ਨਹੀਂ ਸੁਣੀ, ਅਤੇ ਉਦੋਂ ਯੂਨੀਵਰਸਿਟੀ ਜਿਹੜੀ ਹੈਗੀ ਆ Punjab Student Union ਇੱਕ ਕਿਸਮ ਨਾਲ ਭੰਗ ਹੋ ਗਈ, ਇਹਦਾ ਕੋਈ ਵੀ ਯੂਨਿਟ ਨਾ ਰਿਹਾ। ਦੁਬਾਰਾ ਇਸ ਨੂੰ ਫਿਰ ਔਰਗਨਾਈਜ਼ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ। ਉੱਨੀ ਸੌ ਇਕਹੱਤਰ ਦੇ ਵਿੱਚ ਕੁਛ ਇਹਦੇ ਯੂਨਿਟ ਬਣੇ, ਜਗਰਾਉਂ ਇਜਲਾਸ ਕਰਕੇ ਥੋੜ੍ਹੇ ਵਿਦਿਆਰਥੀਆਂ ਨੇ ਉਸੇ ਉਸੇ ਵਿਚਾਰਾਂ ਦੇ ਆਧਾਰ ਦੇ ਉੱਤੇ। ਪਰ ਇੱਕ ਵਾਰੀ ਜਿਹੜਾ ਅਗਲਾ ਦੌਰ ਹੈ, ਅਗਲਾ ਫੇਜ਼ ਹੈਗਾ, ਜਿਹੜੇ ਬਾਗੀ ਵਾਲਾ ਦੌਰ ਉਦੋਂ ਪਹਿਲਾਂ ਖਤਮ ਹੋ ਜਾਂਦਾ, ਕਿਉਂਕਿ ਉਣਹੱਤਰ ਤੋਂ ਜਿਹੜਾ ਅਠਾਹਠ ਤੋਂ ਬਾਅਦ ਉਣਹੱਤਰ ਜਦੋਂ ਬਾਗੀ ਬਾਹਰ ਆਉਂਦਾ ਹੈਗਾ ਤਾਂ ਉਹ ਮਤਲਬ ਜਿਹੜਾ ਹੈਗਾ ਉਹਦੇ ਵਿਚਾਰ ਬਦਲ ਚੁੱਕੇ ਹੁੰਦੇ ਨੇ, ਉਹ ਵਿਦੇਸ਼ ਦਾ ਰੁਖ ਕਰ ਲੈਂਦਾ। ਸਾਲ ਕੁ ਉਹਨੇ ਹਿਮਾਚਲ ਦੇ ਵਿੱਚ ਕਿਸੇ ਸਕੂਲ 'ਚ ਨੌਕਰੀ ਵਗੈਰਾ ਕੀਤੀ, ਉਸ ਤੋਂ ਬਾਅਦ Punjab ਦੇ ਵਿੱਚ ਵੀ ਥੋੜ੍ਹਾ ਚਿਰ ਕਿਸੇ ਪ੍ਰਾਈਵੇਟ ਅਮਰੀਕਨ ਫਰਮ 'ਚ ਕੰਮ ਕੀਤਾ, ਮੁੜ ਕੇ ਉਹ ਬਹੱਤਰ ਦੇ ਵਿੱਚ ਕੈਨੇਡਾ ਚਲੇ ਗਏ। ਅਤੇ ਬਹੱਤਰ ਦੇ ਵਿੱਚ ਹੀ ਇੱਕ ਪਾਸੇ ਉਹ ਸਾਰੀਆਂ ਮਤਲਬ ਗੁੰਜਾਇਸ਼ਾਂ ਮੁਕਾ ਕੇ ਉੱਧਰ ਚਲੇ ਗਏ ਅਤੇ ਉਸੇ ਸਮੇਂ ਦੌਰਾਨ ਹੀ ਜਿਹੜੀ ਮੋਗਾ ਗੋਲੀ ਕਾਂਡ ਵਾਪਰਦਾ।
ਮੋਗਾ ਗੋਲੀ ਕਾਂਡ ਦਾ ਜਿਹੜਾ ਹੈਗਾ ਪੰਜ ਤੇ ਸੱਤ ਅਕਤੂਬਰ ਉੱਨੀ ਸੌ ਬਹੱਤਰ ਨੂੰ ਇਹਨੇ ਫੇਰ ਇੱਕ ਜਿਹੜਾ ਹੈਗਾ ਮੋੜ ਲਿਆਂਦਾ। ਭਾਵੇਂ ਬਿਗਨਿੰਗ ਦੇ ਵਿੱਚ ਇਹ ਆਲ ਇੰਡੀਆ ਸਟੂਡੈਂਟਸ ਫੈਡਰੇਸ਼ਨ ਜਿਹੜੀ ਸੀ ਪੀ ਆਈ ਦੇ ਪ੍ਰਭਾਵ ਥੱਲੇ ਸੀ, ਉਹਦੇ ਵੱਲੋਂ ਥੋੜ੍ਹਾ ਸਰਗਰਮੀ ਕੀਤੀ ਗਈ ਸੀ, ਪਰ ਉਹ ਇੱਕ ਸਟੇਜ 'ਤੇ ਜਾ ਕੇ ਜਦੋਂ ਸੰਘਰਸ਼ ਤਿੱਖਾ ਹੋ ਗਿਆ, ਉਹ ਵਿਦਡਰਾ ਕਰ ਗਈ। ਤਾਂ ਇਸ ਘਟਨਾ ਦੇ ਨਾਲ ਜਦੋਂ ਉੱਥੇ ਪੰਜ ਤੇ ਸੱਤ ਅਕਤੂਬਰ ਨੂੰ ਫਾਇਰਿੰਗ ਹੋਈ, ਤਾਂ ਉਹਨੇ ਜਿਹੜਾ ਹੈਗਾ ਸਾਰੇ Punjab ਨੂੰ ਝੰਜੋੜ ਕੇ ਰੱਖ ਦਿੱਤਾ। ਉਹਦੇ ਵਿੱਚ ਖੱਬੇ ਪੱਖੀ ਜਿਹੜੀਆਂ ਨੌਜਵਾਨ ਜਥੇਬੰਦੀਆਂ ਸੀ, ਜਿਵੇਂ ਨੌਜਵਾਨ ਭਾਰਤ ਸਭਾ ਸੀ, ਥੋੜ੍ਹੇ ਬਹੁਤੇ ਪੌਕਟਾਂ ਦੇ ਵਿੱਚ ਉਹਨਾਂ ਦਾ ਕੰਮ ਸੀਗਾ ਅਤੇ ਮਤਲਬ ਉਹ ਖੁੱਲ੍ਹ ਕੇ ਮੈਦਾਨ ਦੇ ਵਿੱਚ ਆਏ, ਵਿਦਿਆਰਥੀਆਂ ਦੀ ਹਮਾਇਤ 'ਤੇ ਆਏ, ਆਮ ਲੋਕ ਆਏ। ਈਵਨ ਇਉਂ ਕਹਿ ਲਓ ਤੁਸੀਂ ਵਿਦਿਆਰਥੀਆਂ ਦੀ ਲਹਿਰ ਦੇ ਨਾਲੋਂ ਇਹ ਆਮ ਲੋਕ ਲਹਿਰ ਤੱਕ ਬਣ ਗਈ ਸੀ, ਜਿਹਦੇ ਵਿੱਚ ਜੇ ਇਉਂ ਕਹਿ ਲਓ ਕਿ Punjab ਦੇ ਵਿੱਚ ਜਿੱਡੀ ਵੱਡੀ ਪੱਧਰ ਦੇ ਉੱਤੇ ਸੀ ਆਰ ਪੀ ਵਗੈਰਾ, ਈਵਨ ਨੀਮ ਫੌਜੀ ਦਲ ਵੀ ਉਦੋਂ Punjab ਦੇ ਵਿੱਚ ਬੁਲਾਏ ਗਏ। ਮੋਗੇ ਨੂੰ ਜਿਹੜਾ ਹੈਗਾ ਇਹ ਇੱਕ ਕਿਸਮ ਨਾਲ ਇਉਂ ਕਹਿ ਲਓ ਕਿ ਫੌਜ ਦੇ ਹਵਾਲੇ ਕਰ ਦਿੱਤਾ। ਤਾਂ ਫਿਰ ਵੀ ਇਹ ਮੂਵਮੈਂਟ ਨਹੀਂ ਦਬੀ। ਸਰਕਾਰ ਨੇ ਮਤਲਬ ਇੱਥੋਂ ਤੱਕ ਪੇਸ਼ਕਸ਼ ਕੀਤੀ, ਹਰਜੀਤ ਤੇ ਸਵਰਨ ਸੀਗੇ, ਦੋ ਚੜਿੱਕ ਪਿੰਡ ਦੇ ਨੌਜਵਾਨ ਸੀਗੇ ਜਿਹੜੇ ਸ਼ਹੀਦ ਹੋਏ। ਇਹ ਤੋਂ ਇਲਾਵਾ ਹੋਰ ਵੀ ਇੱਕ ਟੀਚਰ ਸੀ, ਰਿਕਸ਼ੇ ਵਾਲਾ, ਇੱਕ ਔਰਤ ਵੀ, ਕਈ ਮਤਲਬ ਕਈਆਂ ਦਾ ਪਤਾ ਵੀ ਨਹੀਂ ਲੱਗਿਆ ਹੈਗਾ। ਤਾਂ ਉਹਨਾਂ ਨੂੰ ਪੇਸ਼ਕਸ਼ ਵੀ ਕੀਤੀ ਕਿ ਤੁਹਾਨੂੰ ਅਸੀਂ ਜਿਹੜਾ ਹੈਗਾ ਦਸ ਹਜ਼ਾਰ ਰੁਪਈਆ ਮਤਲਬ ਦੇ ਦਿੰਦੇ ਹਾਂ, ਹੋਰ ਵੀ ਕੁਝ ਸਹੂਲਤਾਂ ਦੇਣ ਦੀ ਗੱਲ ਕਰਦੇ ਸੀ, ਪਰ ਉਹਨਾਂ ਦੇ ਪਿਤਾ ਨੇ ਠੁਕਰਾ ਦਿੱਤਾ। ਤੇ ਇੱਥੇ ਡਾਕਟਰ ਸਾਹਿਬ ਮੈਂ ਇੱਕ ਗੱਲ ਜ਼ਰੂਰ ਮੈਂਸ਼ਨ ਕਰਾਂਗਾ ਕਿ ਇਹ ਇਤਿਹਾਸ ਦਾ ਇਹ ਉਸ ਮਤਲਬ ਇੱਕ ਐਲਾਨ ਦੀ ਦੁ- ਮੁੜ ਦੁਹਰਾਈ ਸੀ ਜਿਹੜੀ ਉੱਨੀ ਸੌ ਅਠਾਹਠ ਦੇ ਵਿੱਚ ਸੇਮ ਗੱਲ ਜਸਟਿਸ ਗੁਰਨਾਮ ਸਿੰਘ ਨੇ ਸ਼ਹੀਦ ਜਗਤਾਰ ਦੇ ਦਾਦਾ ਜੀ ਨੂੰ ਕਹੀ ਕਿ ਅਸੀਂ ਸ- ਅਸੀਂ ਤੁਹਾਡੀ ਜਿਹੜੀ ਹੈਗੀ ਆ ਮਦਦ ਕਰਨ ਲਈ ਤਿਆਰ ਹਾਂ, ਜਿਵੇਂ ਪਰਿਵਾਰ ਦੇ ਕਿਸੇ ਮੈਂਬਰ ਨੂੰ ਨੌਕਰੀ ਦੇ ਦਿੰਦੇ ਹਾਂ, ਕੰਪਨਸੇਸ਼ਨ ਦੇ ਦਿੰਦੇ ਹਾਂ। ਉਹ ਕਹਿੰਦੇ ਮੈਂ ਪੁੱਤ ਦਾ ਮੁੱਲ ਨਹੀਂ ਲੈਣਾ। ਉਹ ਮੈਂ ਇਹਦੇ ਵਿੱਚ ਵੀ ਜ਼ਿਕਰ ਕੀਤਾ। ਜਦੋਂ ਫਿਰ ਹਰਜੀਤ ਦੇ ਫਾਦਰ ਨੇ, ਸੂਬੇਦਾਰ ਸਾਹਿਬ ਨੇ ਇਹ ਗੱਲ ਰਿਪੀਟ ਕੀਤੀ, ਤਾਂ ਇੱਕ ਵਾਰੀ ਇਤਿਹਾਸ ਫੇਰ ਦੁਹਰਾਇਆ ਗਿਆ ਕਿ ਮੈਂ ਪੁੱਤ ਦਾ ਮੁੱਲ ਨਹੀਂ ਲੈਣਾ। ਉਹਨੇ ਕੋਈ ਮਤਲਬ ਸਰਕਾਰ ਦੇ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਅਤੇ ਅਲਟੀਮੇਟਲੀ ਉਹ ਸੰਘਰਸ਼ ਦੇ ਵਿੱਚ ਦੇਖੋ ਬਣੇ ਜਿਹੜੇ ਕੇਸ ਸੀਗੇ ਉਹ ਤਾਂ ਲੰਮ- ਲੰਮਾ ਸਮਾਂ ਚੱਲਿਆ ਕੰਮ ਤੇ ਨਹੀਂ ਵਾਪਸ ਹੋਏ, ਭਾਵੇਂ ਉਸ ਰੂਪ ਦੇ ਵਿੱਚ ਉਸ ਟਾਈਮ 'ਤੇ ਵਕਤੀ ਜਿੱਤ ਨਹੀਂ ਹੋਈ, ਪਰ ਇੱਕ ਜਿੱਤ ਬਹੁਤ ਵੱਡੀ ਸੀਗੀ ਕਿ ਮੁੜ ਕੇ ਜਿਹੜੀ Punjab Student Union ਸੀ ਉਹ ਇੱਕ ਮਾਸ ਆਰਗੇਨਾਈਜੇਸ਼ਨ ਦੇ ਰੂਪ 'ਚ ਉੱਭਰੀ ਅਤੇ ਦੂਜੀਆਂ ਜਥੇਬੰਦੀਆਂ ਦੇ ਨਾਲੋਂ ਇੱਕ ਨਿਵੇਕਲੀ ਸ਼ਾਨ ਇਹਨੇ ਬਣਾਈ ਅਤੇ ਜਿਹੜਾ ਉਹ ਸਿਨੇਮਾ ਸੀਗਾ ਉਹਨੂੰ ਪੂਰੀ ਤਰ੍ਹਾਂ ਮਤਲਬ ਜਿਹੜਾ ਹੈਗਾ ਬੰਦ ਕਰਾਇਆ। ਉਹ ਤੋਂ ਬਾਅਦ ਦੇ ਸਮਿਆਂ ਦੇ ਵਿੱਚ ਵੀ ਵਾਰ-ਵਾਰ ਇਹ ਚੱਲਣ ਦੀ ਕੋਸ਼ਿਸ਼ ਰਹੀ ਹੈਗੀ ਉਹਨੂੰ ਚਲਾਉਣ ਦੀ, ਪਰ ਉਹ ਨਹੀਂ ਚਲਾ ਸਕੀ ਸਰਕਾਰ। ਉਹਦੇ 'ਤੇ ਸਾਫ਼ Punjab Student Union ਵੱਲੋਂ ਇਹ ਐਲਾਨ ਹੁੰਦਾ ਸੀਗਾ ਕਿ ਅਸੀਂ ਜਿਹੜਾ ਹੈਗਾ ਸ਼ਹੀਦਾਂ ਦੀ ਕਤਲਗਾਹ 'ਤੇ ਝਾਂਜਰਾਂ ਦੀ ਛਣਕਾਰ ਨਹੀਂ ਪੈਣ ਦੇਵਾਂਗੇ।
ਤਾਂ ਇਸੇ ਸਮੇਂ ਦੌਰਾਨ ਇੱਕ ਗੱਲ ਜਿਹੜੀ ਹੋਰ Punjab Student Union ਨੂੰ ਬਲ ਬਖਸ਼ਣ ਵਾਲੀ ਸੀ, ਉਹ ਇਹ ਸੀ ਕਿ ਖੱਬੇ ਪੱਖੀ ਜਿਹੜੇ ਦੂਸਰੇ ਪੋਲੀਟੀਕਲ ਗਰੁੱਪ ਸੀਗੇ, ਕਾਫੀ ਕੁਛ ਜਿਹੜਾ ਜਿਹੜੀ ਖੱਬੇ ਮਾਰਕੇਬਾਜ਼ੀ ਦੀ ਜਿਹੜੀ ਇੱਕ ਡਿਵੀਏਸ਼ਨ ਸੀਗੀ, ਉਹਦੇ ਤਹਿਤ ਉਹ ਪ੍ਰੈਕਟਿਸ ਦੇ ਸਿੱਟੇ ਵੀ ਸਾਹਮਣੇ ਆ ਗਏ ਕਿ ਉਹ ਸਹੀ ਨਹੀਂ ਹੈਗਾ ਜਥੇਬੰਦੀਆਂ ਤੋੜਨਾ। ਤਾਂ ਉਹ ਗਰੁੱਪ ਵੀ ਉਦੋਂ ਤੱਕ ਬਹੱਤਰ ਦੇ ਜਿਹੜੇ ਮੋਗਾ ਘੋਲ ਦੌਰਾਨ ਤੱਕ ਮਤਲਬ ਇਸ ਪਾਸੇ ਵੱਲ ਨੂੰ ਆ ਗਏ ਸੀ ਕਿ ਸਾਨੂੰ ਜਨਤਕ ਜਥੇਬੰਦੀਆਂ ਬਣਾਉਣੀਆਂ ਚਾਹੀਦੀਆਂ ਨੇ। ਇਸੇ ਕਰਕੇ ਫਿਰ ਮਤਲਬ ਜਿਹੜਾ ਹੈਗਾ ਤਿਹੱਤਰ ਦੇ ਵਿੱਚ ਚੁਹੱਤਰ ਚੁਹੱਤਰ ਤੱਕ ਉਹ ਸਾਰੇ ਆ ਚੁੱਕੇ ਸੀਗੇ। ਇਹ ਮਤਲਬ ਇਸੇ ਜਿਹੜੀ ਹੈਗੀ ਆ ਵਿਦਿਆਰਥੀਆਂ ਨੂੰ ਔਰਗਨਾਈਜ਼ ਕਰਨ ਦੇ ਵਿੱਚ ਐਕਟਿਵਲੀ ਸਰਗਰਮ ਹੋ ਗਏ ਸੀਗੇ। ਇਹ ਵੀ ਇੱਕ ਮਤਲਬ ਜਨਤਕ ਲਾਈਨ ਦਾ ਕਹਿ ਲਓ ਅਭਿਆਸ ਸੀਗਾ ਜਿਹੜਾ ਉਹ ਸਾਹਮਣੇ ਆਇਆ। ਲੇਕਿਨ ਉਸੇ ਸਮੇਂ ਹੀ ਇੱਕ ਹੱਦ ਤੋਂ ਬਾਅਦ ਚੁਹੱਤਰ ਦੇ ਵਿੱਚ ਜਿਹੜਾ ਢੁੱਡੀਕੇ ਇਜਲਾਸ ਹੋਇਆ, ਉਹਦੇ ਵਿੱਚ ਜਿੱਥੇ ਉਹ ਇਕੱਠੇ ਹੋ ਗਏ, ਉੱਥੇ ਮਤਲਬ ਉਹਨਾਂ ਧਿਰਾਂ ਦੇ ਵਿੱਚ ਆਪਸੀ ਡਿਫਰੈਂਸਸ ਵੀ ਆਏ, ਜਿਹਦੇ ਵਿੱਚ ਮੈਂ ਇਹਦੇ ਵਿੱਚ ਉਹ ਡਾਕੂਮੈਂਟ ਵੀ ਦਿੱਤਾ। ਇੱਕ ਪ੍ਰੋਗਰੈਸਿਵ ਰਿਪੋਰਟ ਸੀਗੀ ਜਿਹੜੀ ਪ੍ਰਿੰਸੀਪਲ ਰੰਧਾਵਾ ਹੋਰਾਂ ਦੀ ਧਿਰ ਵੱਲੋਂ ਪੇਸ਼ ਕੀਤੀ ਗਈ ਸੀ, ਦੂਜੀ ਜਿਹੜੀ ਹੈਗੀ ਆ ਬਲਵਾਨ ਜਗਰੂਪ ਗਰੁੱਪ ਵਾਲੇ ਧਿਰ ਵੱਲੋਂ ਬਲਵਾਨ ਦੇ ਰਿਵਿਊ ਨਾਂ ਦੇ ਤੌਰ ਦੇ ਉੱਤੇ ਪੈਰਲਲ ਲਿਖਤ ਉਹਦੇ ਵਿੱਚ ਦਿੱਤੀ ਗਈ ਸੀ, ਜਿਹੜੀ ਜਿਹੜੀਆਂ ਗੱਲਾਂ। ਹਾਲਾਂਕਿ ਉਹ ਉਹ ਜਿਹੜੇ ਮਤਭੇਦ ਸੀ ਜ਼ਿਆਦਾਤਰ ਮਤਲਬ ਮੈਂ ਸਮਝਦਾ ਜਥੇਬੰਦਕ ਸੀਗੇ, ਪਰ ਅਲਟੀਮੇਟਲੀ ਉਹਨਾਂ ਦਾ ਰਿਜ਼ਲਟ ਇਹ ਨਿਕਲਿਆ ਕਿ ਉਹਦਾ ਹੱਲ ਵਿਚਾਰਾਂ ਦੇ ਤੌਰ ਦੇ ਉੱਤੇ ਉਹਨੂੰ ਰਿਜ਼ੋਲਵ ਕਰਨ ਦੀ ਬਜਾਏ, ਜੇ ਕੋਈ ਵਿਚਾਰਾਂ ਦੇ ਮਤਭੇਦ ਸੀ ਉਹਨੂੰ ਡਿਸਿਪਲਨ ਜਾਂ ਜਥੇਬੰਦਕ ਢੰਗ ਤਰੀਕਿਆਂ ਦੇ ਨਾਲ ਲੀਡਰਸ਼ਿਪ ਨੇ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਨਹੀਂ ਹੋ ਸਕਿਆ। ਅਲਟੀਮੇਟਲੀ ਉੱਨੀ ਸੌ ਪਝੱਤਰ ਦੇ ਵਿੱਚ ਜਿਹੜਾ ਬਿੱਕਰ ਕੰਮਿਆਂ ਵਾਲਾ ਕੰਮਿਆਣਾ ਵਾਲਾ ਗਰੁੱਪ ਸੀਗਾ, ਉਹਨੇ ਵੱਖਰੀ ਜਥੇਬੰਦੀ ਬਣਾ ਲਈ, ਜਿਹੜੀ ਫਿਰ ਅਠੱਤਰ ਦੇ ਵਿੱਚ ਜਾ ਕੇ ਫਿਰ ਅੱਗੇ ਫਰਦਰ ਦੋ ਗਰੁੱਪਾਂ 'ਚ ਬਣੀ ਜੀ, ਜਿਹਦੇ ਵਿੱਚ ਸੁਖਦੇਵ ਪਾਂਧੀ ਜਿਹਦਾ ਸੂਬਾ ਜਥੇਬੰਦਕ ਸਕੱਤਰ ਬਣਿਆ ਸੀਗਾ, ਉਹਦੇ 'ਚ ਵੱਖਰੇ ਹੋ ਕੇ, ਅਤੇ ਉਸੇ ਗਰੁੱਪ ਦੇ ਤਹਿਤ ਹੀ ਉੱਨੀ ਸੌ ਅੱਸੀ ਦੇ ਵਿੱਚ ਉਹਦਾ ਮੈਂ ਜਨਰਲ ਸੈਕਟਰੀ ਬਣਿਆ ਸੀ। ਤਾਂ ਇਹ ਜਿਹੜਾ ਸੀਗਾ ਹੁਣ ਇੱਥੋਂ ਤੱਕ, ਇਸ ਤੋਂ ਬਾਅਦ ਕਦੇ ਵੀ Punjab Student Union ਇੱਕ ਜਥੇਬੰਦੀ ਦੇ ਤੌਰ ਦੇ ਉੱਤੇ ਆਪਣੀ ਹੋਂਦ ਤੇ ਨਾ ਰਹੀ। ਇੱਕ ਜਥੇਬੰਦੀ ਦੇ ਤੌਰ ਤੇ ਹੋਂਦ ਗੁਆ ਕੇ ਜਾਣੀ ਮੁੱਖ ਤੌਰ ਤੇ ਤਿੰਨ ਗਰੁੱਪਾਂ ਦੇ ਵਿੱਚ ਚੱਲਦੀ ਰਹੀ। ਉਹ ਅਗਲਾ ਪੀਰੀਅਡ ਜਿਹੜਾ ਹੈਗਾ ਉਹ ਵੱਖਰਾ ਹੈਗਾ, ਤੁਸੀਂ ਇਹਦੇ ਤੇ ਕੋਈ ਇੱਥੋਂ ਤੱਕ ਤੇ ਕੋਈ ਗੱਲ ਕਰਨੀ ਚਾਹੁੰਦੇ?
ਦੇਖੋ।